ਹੈਲੋ, ਮੈਂ Dr 13 Kaur ਲੈ ਕੇ ਹਾਜ਼ਰ ਹਾਂ ਇੱਕ ਨਵੀਂ ਵੀਡੀਓ, ਨਵਾਂ ਵਿਸ਼ਾ। ਗੱਲ ਸੁਣੋ, ਆ ਰਹੀ ਹੈ ਰੱਖੜੀ 9 ਅਗਸਤ 2025। ਕੀ ਤੁਸੀਂ ਵੀ ਭੈਣ ਭਰਾ ਦੇ ਪਵਿੱਤਰ ਰਿਸ਼ਤੇ ਨੂੰ ਰੱਖੜੀ ਦੇ ਇੱਕ ਤਰੀਕ, ਜੋ ਇੱਕ ਸਧਾਰਨ ਤਰੀਕ ਹੈ ਕੈਲੰਡਰ ਦੀ, ਉਸ ਨਾਲ ਜੋੜ ਕੇ ਦੇਖਦੇ ਹੋ? ਤੁਹਾਨੂੰ ਪਤਾ ਰੱਖੜੀ ਦਾ ਧਾਗਾ ਬੰਨ੍ਹਣਾ ਇਹ ਰਵਾਇਤ ਨਹੀਂ ਹੈ ਸਿਰਫ, ਇਹ ਇੱਕ ਜੋਤਿਸ਼ ਕਾਰਜ ਹੈ, ਬੜਾ ਪਵਿੱਤਰ ਕਾਰਜ। ਰੱਖੜੀ ਦੇ ਦਿਨ ਭੈਣ ਭਰਾ ਨੂੰ ਸਿਰਫ ਧਾਗਾ ਨਹੀਂ ਬੰਨ੍ਹਦੀ, ਉਹ ਆਪਣੇ ਰੂਹਾਨੀ ਕਵਚ ਦੀ ਕਲਾ ਵੀ ਉਹਦੇ ਹਿੱਤ ਲਾਗੂ ਕਰਦੀ ਹੈ। ਉਸ ਰੱਖੜੀ 'ਚ, ਉਸ ਧਾਗੇ 'ਚ ਢੇਰ ਸਾਰੀਆਂ ਦੁਆਵਾਂ ਹੁੰਦੀਆਂ। ਸੋ ਰੱਖੜੀ ਦਾ ਧਾਗਾ ਕੱਚਾ, ਪਰ ਭੈਣ ਭਰਾ ਦਾ ਪਿਆਰ ਪੱਕਾ। ਰੱਖੜ ਪੁੰਨਿਆ ਦਾ ਤਿਉਹਾਰ ਰਿਸ਼ਤਿਆਂ ਦਾ ਜਸ਼ਨ ਨਹੀਂ ਹੈ, ਇਹ ਸੁਰੱਖਿਆ, ਅਸੀਸਾਂ, ਸੁੱਖ ਸਮਰਿੱਧੀ ਦਾ ਵਾਅਦਾ ਹੈ ਇੱਕ ਭੈਣ ਦਾ ਆਪਣੇ ਭਰਾ ਨੂੰ ਤੇ ਭਰਾ ਦਾ ਆਪਣੀ ਭੈਣ ਨੂੰ। ਕੀ ਤੁਸੀਂ ਜਾਣਦੇ ਆ ਕਿ ਇਸ ਰੱਖੜੀ ਦੇ ਦਿਨ ਇੱਕ ਛੋਟੀ ਜਿਹੀ ਗਲਤੀ ਭੈਣ ਭਰਾ ਦੇ ਰਿਸ਼ਤੇ ਦੀਆਂ ਅਸੀਸਾਂ ਨੂੰ ਕਮਜ਼ੋਰ ਕਰ ਸਕਦੀ ਹੈ? ਜਿਸ ਪੁਰਾਤਨ ਦੌਰ 'ਚ ਇਸ ਪਵਿੱਤਰ ਪ੍ਰਥਾ ਜਾਂ ਰਸਮ ਦੀ ਸ਼ੁਰੂਆਤ ਹੋਈ ਸੀ, ਉਹ ਸੋਚ, ਕਨਸੈਪਟ ਸ਼ੁਭ ਭਾਵਨਾਵਾਂ ਨਾਲ ਭਰਿਆ ਹੋਇਆ ਸੀ। ਸਾਥੀਓ, ਕਲਯੁਗ ਚੱਲ ਰਿਹਾ। ਅਜੋਕੇ ਸਮੇਂ 'ਚ ਮੇਰਾ ਮੰਨਣਾ Dr 13 Kaur ਦਾ ਕਿ ਆਪਸੀ ਰਿਸ਼ਤਿਆਂ ਵਿਚਲਾ ਜੋ ਨਿੱਘ ਹੈ, ਜੋ ਪਵਿੱਤਰਤਾ ਹੈ, ਉਹ ਲਗਭਗ ਖਤਮ ਹੋਣ ਦੇ ਕਗਾਰ ਤੇ ਹੈ। ਹੁਣ ਅਸੀਂ ਅਸਲ 'ਚ ਮਟੀਰੀਅਲਿਸਟਿਕ ਹੋ ਗਏ ਹਾਂ। ਗਰੀਬ ਮਹਾਤੜ ਭਰਾ ਨੂੰ ਕਲਯੁਗੀ ਭੈਣਾਂ ਓਨਾ ਮਹੱਤਵ ਥੋੜ੍ਹੋ ਦਿੰਦੀਆਂ ਜਿੰਨਾ ਮਹੱਤਵ ਉਹ ਉਸ ਅਮੀਰ ਭਰਾ ਨੂੰ ਦਿੰਦੀਆਂ ਜਿਹੜਾ ਰੱਖੜੀ ਬੰਨ੍ਹਣ ਵੇਲੇ ਭੈਣ ਨੂੰ ਮਹਿੰਗੇ ਮਹਿੰਗੇ ਗਿਫਟ ਦੇਵੇ। ਚਲੋ, ਇਹ ਹੈ ਭਰਾ ਭੈਣ ਦਾ ਆਪਸੀ ਮਸਲਾ, ਮੈਂ ਇਹਦੇ ਵਿੱਚ ਨਹੀਂ ਹੈਗਾ ਪੈਣਾ। ਸਮਾਂ ਸਹੀ ਹੋਣਾ ਚਾਹੀਦਾ ਆ, ਇਸ ਲਈ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਕਿ ਇਸ ਰੱਖੜੀ ਦਾ ਵਿਗਿਆਨਕ ਤੇ ਜੋਤਿਸ਼ ਮਹੂਰਤ ਕੀ ਹੈ। ਵੈਦਿਕ ਪੰਚਾਂਗ ਅਨੁਸਾਰ ਰੱਖੜੀ ਜੇ ਗਲਤ ਵੇਲੇ ਬੰਨ੍ਹ ਹੋ ਜਾਏ ਤਾਂ ਇਸ ਰਿਸ਼ਤੇ ਉੱਤੇ ਕਈ ਵਾਰੀ ਬੁਰੀ ਨਜ਼ਰ, ਝਗੜੇ ਜਾਂ ਵਿਛੋੜੇ ਵੀ ਆ ਜਾਂਦੇ ਆ। ਠੀਕ ਹੈ, ਵੀਡੀਓ ਦੇ ਅੰਤ ਤੇ ਮੈਂ ਇੱਕ ਦੱਸਾਂਗੀ ਸੁਪਰ ਉਪਾਅ ਜੋ ਭੈਣ ਭਰਾ ਦੇ ਰਿਸ਼ਤੇ ਨੂੰ ਹੋਰ ਵੀ ਪੱਕਾ ਕਰੇਗਾ ਤੇ ਤੁਹਾਡੇ ਰਿਸ਼ਤੇ 'ਚ ਕਦੀ ਵੀ ਨਕਾਰਾਤਮਕਤਾ ਨਹੀਂ ਆਏਗੀ। ਇਸ ਲਈ ਇਸ ਵੀਡੀਓ ਨੂੰ ਸਾਥੀਓ ਅੰਤ ਤੱਕ ਦੇਖੋਗੀਆਂ। ਅਸਲ 'ਚ ਨਾ ਮੇਰੀ ਇਹ ਵੀਡੀਓ ਭੈਣਾਂ ਲਈ ਹੈ, ਭੈਣੋ ਧਿਆਨ ਨਾਲ ਦੇਖ ਲਓ। ਮੈਂ ਦੱਸਣ ਲੱਗੀ ਹਾਂ ਉਸ ਦਿਨ ਦਾ ਪੰਚਾਂਗ 2025, ਰੱਖੜੀ ਮਨਾਉਣ ਦੀ ਸ਼ੁਭ ਘੜੀ, ਪਰ ਇੱਕ ਸਮਾਂ ਮੰਡਰਾ ਰਿਹਾ ਭੱਦਰਾ ਨਕਸ਼ਤਰ ਦਾ ਕਾਲਾ ਬੱਦਲ। ਮੈਂ ਮਜ਼ਾਕ ਨਹੀਂ ਕਰਦੀ, ਮੈਂ ਵਿਊ ਲੈਣ ਲਈ ਵੀਡੀਓ ਨਹੀਂ ਬਣਾ ਰਹੀ, ਮੈਂ ਤੁਹਾਨੂੰ ਸੁਚੇਤ ਕਰ ਰਹੀ ਹਾਂ। ਅਸਲ 'ਚ ਭਾਦੋ ਸ਼ੁਕਲ ਪੱਖ ਰੱਖੜੀ 9 ਅਗਸਤ 25 ਨੂੰ ਹੈ ਨਾ, ਤੇ ਦਿਨ ਆ ਗਿਆ ਸ਼ਨੀਵਾਰ। ਰੱਖੜੀ ਦਾ ਸ਼ੁਭ ਮਹੂਰਤ ਰਹਿਣਾ ਸਵੇਰੇ 47 ਮਿੰਟ ਤੋਂ ਦੁਪਹਿਰ 1:24 ਮਿੰਟ ਤੱਕ। ਜੇ ਮੈਂ ਇਸ ਦਾ ਕੁੱਲ ਟੋਟਲ ਕਰਾਂ ਤਾਂ 7 ਘੰਟੇ 37 ਮਿੰਟ ਦਾ ਇਹ ਸਮਾਂ ਬਣਦਾ। ਇਸ ਸਮੇਂ ਦੌਰਾਨ ਰੱਖੜੀ ਬੰਨ੍ਹਿਓ। ਮੈਂ ਦੁਹਰਾ ਰਹੀ ਹਾਂ, ਸਵੇਰੇ 5:47 ਤੋਂ ਦੁਪਹਿਰ 1:24 ਤੱਕ ਸ਼ੁਭ ਸਮਾਂ, ਸ਼ੁਭ ਘੜੀ। ਕਿਉਂਕਿ ਭੱਦਰਾ ਸਮਾਪਤੀ ਵੇਲੇ 9 ਅਗਸਤ ਨੂੰ ਸਵੇਰੇ 5:47 ਤੇ ਰੱਖੜੀ ਜਿਹੜੀ ਜੇ ਬੰਨ੍ਹ ਦੋਗੇ ਨਾ, ਕਈ ਹੁੰਦਾ ਨਾ, ਕਈ ਪਰਿਵਾਰਾਂ 'ਚ ਬੜੀ ਕੱਟੜਤਾ ਕਿ ਭੈਣ ਨੇ ਸੁੱਚੇ ਮੂੰਹ ਰੱਖੜੀ ਬੰਨ੍ਹਣੀ ਹੈ, ਅੰਮ੍ਰਿਤ ਵੇਲੇ ਬੰਨ੍ਹ ਦੋ, ਤਾਂ ਭੈਣੋ ਕਿਰਪਾ ਕਰਕੇ ਸਵੇਰੇ 5:47 ਤੋਂ ਪਹਿਲਾਂ ਰੱਖੜੀ ਨਾ ਬੰਨ੍ਹਿਓ, ਬਹੁਤ ਅਸ਼ੁਭ ਸਮਾਂ ਹੈ ਭੱਦਰਾ ਨਕਸ਼ਤਰ ਦਾ। ਮੈਂ ਦੱਸ ਦਿੰਦੀ ਹਾਂ, ਅਸਲ 'ਚ ਭੱਦਰਾ ਚੰਦਰਮਾ ਦੀ ਇੱਕ ਅਜਿਹਾ ਨਕਸ਼ਤਰ ਦਸ਼ਾ ਹੈ ਜਿਹੜੀ ਵਿਘਨ ਪੈਦਾ ਕਰਦੀ ਹੈ। ਇਸ ਸਮੇਂ ਕੀਤਾ ਸੰਕਲਪ ਕਦੀ ਪੂਰਾ ਨਹੀਂ ਹੁੰਦਾ, ਸਿਰੇ ਨਹੀਂ ਚੜ੍ਹਦਾ। ਸੋ ਜਦੋਂ ਤੁਸੀਂ ਭੈਣ ਭਰਾ ਦੇ ਰੱਖੜੀ ਬੰਨ੍ਹਦੀ ਆ ਤਾਂ ਉਹ ਰਿਸ਼ਤਾ ਨਿਭਾਉਣ ਲਈ ਥੋੜ੍ਹਾ ਬੰਨ੍ਹਦੀ ਆ, ਉਹ ਆਪਣੇ ਅੰਤਰਮਨ ਤੋਂ ਆਪਣੇ ਭਰਾ ਵਾਸਤੇ ਪੈਦਾ ਹੋਈ ਪ੍ਰਾਰਥਨਾ ਰਾਹੀਂ ਭਰਾ ਦਾ ਰੁਜ਼ਗਾਰ, ਨੌਕਰੀ, ਕੰਮਕਾਰ, ਵਪਾਰ, ਉਹਦੀ ਸਰੀਰਕ ਮਾਨਸਿਕ ਤੰਦਰੁਸਤੀ, ਉਹਦੇ ਪਰਿਵਾਰ ਦੀ ਰੱਖਿਆ ਲਈ ਪਰਮਾਤਮਾ ਅੱਗੇ ਕਾਮਨਾ ਕਰਦੀ ਹੈ। ਸੋ ਜਦੋਂ ਤੁਸੀਂ ਇਸ ਸ਼ੁਭ ਤੇ ਪਵਿੱਤਰ ਤਿਉਹਾਰ ਤੇ ਪੁਰਾਤਨ ਗ੍ਰੰਥਾਂ ਦੀ ਚੇਤਾਵਨੀ ਨੂੰ ਅਣਗੌਲਿਆ ਕਰ ਦੋਗੇ, ਭਾਵ ਭੱਦਰਾ ਨਕਸ਼ਤਰ ਅਜਿਹਾ ਨਹਿਸ ਜਿਹਾ ਨਕਸ਼ਤਰ ਹੈ ਜਿਹੜਾ ਅਸ਼ੁਭ ਹੁੰਦਾ, ਤਕਲੀਫਾਂ ਦਿੰਦਾ, ਵਿਘਨਾਂ ਦਾ ਕਾਰਕ ਮੰਨਦਾ। ਤਾਂ ਸੋਚੋ ਇਸ ਸਮੇਂ ਜਿਹੜਾ ਤੁਸੀਂ ਕੋਈ ਵੀ ਸ਼ੁਭ ਕਾਰਜ ਕਰੋਗੇ ਤਾਂ ਇਸ ਅਸ਼ੁਭ ਸਮੇਂ 'ਚ ਕੀਤਾ ਗਿਆ ਸ਼ੁਭ ਕਾਰਜ ਸ਼ੁਭ ਫਲਿਤ ਹੋਵੇਗਾ? ਕਦੀ ਵੀ ਨਹੀਂ। ਬਿਨਾਂ ਕਾਰਨ ਭਰਾ ਭੈਣ ਦੇ ਰਿਸ਼ਤੇ 'ਚ ਪਰੇਸ਼ਾਨੀਆਂ ਆ ਜਾਣਗੀਆਂ, ਤਾਂ ਫਿਰ ਤਿਉਹਾਰ ਦੀ ਜਿਹੜੀ ਪਵਿੱਤਰਤਾ ਹੈ ਉਹ ਸਾਰੀ ਦੀ ਸਾਰੀ ਖਤਮ ਹੋ ਜਾਂਦੀ ਹੈ। ਸੋ ਬੀ ਅਲਰਟ, ਸਮਾਂ ਮੈਂ ਦੱਸ ਦਿੱਤਾ ਉਸ ਅਨੁਸਾਰ। ਪਰ ਇਸ ਵੀਡੀਓ 'ਚ ਮੈਂ ਕੁਛ ਨਾ ਇੱਕ ਰੰਗਤ ਭਰਨ ਲੱਗੀ ਹਾਂ। ਮੈਂ ਚਾਹੁੰਦੀ ਹਾਂ ਕਿ ਤੁਹਾਡੇ ਭਰਾ ਸੁਰੱਖਿਅਤ ਰਹਿਣ, ਤੁਹਾਡੇ ਭਰਾਵਾਂ ਦੀਆਂ ਉਮਰਾਂ ਲੰਬੀਆਂ ਹੋਣ ਤੇ ਇਹ ਹੋਰ ਅਨੇਕਾਂ ਅਨੇਕ ਸਾਲ ਤੁਸੀਂ ਇਸੇ ਤਰ੍ਹਾਂ ਆਪਣੇ ਭਰਾ ਦੇ ਗੁੱਟ ਤੇ ਰੱਖੜੀ ਸਜਾਉਂਦੇ ਰਹੋ ਔਰ ਸਾਰੀਆਂ ਨਾਰਾਜ਼ਗੀਆਂ ਦੂਰ ਕਰਕੇ। ਸੋ ਕੀ ਰੱਖੜੀ ਮੈਨੂੰ ਲੱਗਦਾ ਕਈ ਭੈਣਾਂ ਨੇ ਖਰੀਦ ਲਈ ਹੈ, ਚਲੋ ਖਰੀਦ ਲਈ ਕੋਈ ਗੱਲ ਨਹੀਂ। ਤੁਸੀਂ ਨਾ ਇੱਕ ਅਹਿਮ ਰੰਗ ਦੀ ਡੋਰੀ ਲੈਣੀ ਹੈ, ਮੈਂ ਦੱਸਣ ਲੱਗੀ ਹਾਂ, ਵਿਗਿਆਨਕ ਮੇਰੀ ਵੀਡੀਓ ਹੋ ਜਾਣੀ ਹੁਣ, ਵਹਿਮਾਂ ਭਰਮਾਂ 'ਚ ਨਹੀਂ ਮੈਂ ਪਾਉਣ ਲੱਗੀ। ਕਿਉਂ? ਕਿਉਂਕਿ ਹਰ ਰਾਸ਼ੀ ਦੀ ਆਪਣੀ ਵਾਈਬ੍ਰੇਸ਼ਨ ਹੁੰਦੀ ਹੈ। ਮੈਂ ਦੱਸਾਂਗੀ ਤੁਹਾਡੇ ਭਰਾ ਦੀ ਰਾਸ਼ੀ ਅਨੁਸਾਰ ਤੁਸੀਂ ਰੱਖੜੀ ਬੰਨ੍ਹਣੀ ਹੈ। ਸੁਣ ਲਵੋ ਧਿਆਨ ਨਾਲ, ਭੈਣਾਂ ਦੀ ਰਾਸ਼ੀ ਅਨੁਸਾਰ ਨਹੀਂ, ਮੈਂ ਭਰਾਵਾਂ ਦੀ ਰਾਸ਼ੀ ਅਨੁਸਾਰ ਭੈਣਾਂ ਨੂੰ ਰੱਖੜੀ ਬੰਨ੍ਹਣ ਲਈ ਧਾਗੇ ਦਾ ਜਾਂ ਡੋਰੀ ਦਾ ਰੰਗ ਦੱਸਣ ਜਾ ਰਹੀ ਹਾਂ। ਤੁਸੀਂ ਉਹੀ ਖਰੀਦ ਕੇ ਉਹ ਜ਼ਰੂਰ ਰੰਗ ਬੰਨ੍ਹਣਾ। ਅਜਮਾਇਆ ਹੋਇਆ ਇੱਕ ਨੁਸਖਾ ਹੈ ਪੁਰਾਤਨ।
ਸੋ ਠੀਕ ਹੈ, ਜੇ ਤੁਸੀਂ ਰੱਖੜੀ ਦਾ ਧਾਗਾ ਆਪਣੇ ਭਰਾ ਦੀ ਰਾਸ਼ੀ ਅਨੁਸਾਰ ਬੰਨ੍ਹੋਗੇ ਤਾਂ ਉਹ ਊਰਜਾਵਾਨ ਰਹੇਗਾ। ਸੋ ਇੱਕ ਆਕਾਸ਼ਿਕ ਕਵਚ ਜੋ ਹੈ ਨਾ, ਉਹਦੇ ਆਲੇ ਦੁਆਲੇ ਬਣ ਜਾਏਗਾ। ਸੋ ਇਸ ਰੱਖੜੀ ਤੇ ਆਪਣੇ ਭਰਾ ਦੀ ਰਾਸ਼ੀ ਅਨੁਸਾਰ ਰੰਗ ਚੁਣ ਲਓ, ਦੇਖਿਓ ਫਿਰ ਕਿੱਦਾਂ ਸਾਲ ਭਰ ਊਰਜਾ 'ਚ ਭਰਿਆ ਰਹੂਗਾ, ਪਿਆਰ ਤੁਹਾਡਾ ਹੋਰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇਗਾ। ਸੋ ਭਰਾ ਦੀ ਰਾਸ਼ੀ ਮੈਂ ਦੱਸਣ ਲੱਗੀ ਹਾਂ, ਤਾਂ ਤੁਸੀਂ ਦੇਖਣਾ ਹੈ ਕਿ ਇਹ ਰੇਸ਼ਮ ਦਾ ਧਾਗਾ ਨਹੀਂ ਹੈ ਇਕੱਲਾ, ਇਹ ਧਾਗਾ ਇੱਕ ਪ੍ਰੋਟੈਕਸ਼ਨ ਆ ਤੇ ਇੱਕ ਭਰਾ ਦੀ ਕਿਸਮਤ ਨੂੰ ਵੀ ਜਗਾਏਗਾ। ਸੋ ਪਲੀਜ਼ ਭੈਣੋ, ਰੰਗ ਜੋ ਦੱਸਾਂਗੀ ਧਿਆਨ ਨਾਲ ਸੁਣ ਲਓ, ਫੋਨ ਕਰਕੇ ਭਰਾਵਾਂ ਨੂੰ ਪੁੱਛ ਲਿਓ ਰਾਸ਼ੀ, ਤੇ ਬਾਜ਼ਾਰ ਜਦੋਂ ਗਈਆਂ ਉਹ ਰੰਗ ਖਰੀਦ ਲਿਆਉਣਾ ਇੱਕ ਡੋਰੀ ਦਾ, ਕੁਛ ਨਹੀਂ ਹੈ। ਮੇਸ਼ ਰਾਸ਼ੀ ਵਾਲੇ ਭਰਾਵਾਂ ਲਈ, ਭੈਣੋ ਜੇ ਤੁਹਾਡਾ ਭਰਾ ਮੇਸ਼ ਰਾਸ਼ੀ ਵਾਲਾ ਤਾਂ ਲਾਲ ਰੰਗ ਦੀ ਰੱਖੜੀ ਬੰਨ੍ਹਣੀ ਹੈ। ਇਹ ਉਹਦੀ ਆਤਮਿਕਤਾ ਤੇ ਜੋਸ਼ ਨੂੰ ਆਤਮਿਕ ਸੁਰੱਖਿਆ ਦੇਵੇਗਾ। ਵ੍ਰਿਸ਼ ਰਾਸ਼ੀ ਵਾਲੀ ਉਹ ਭੈਣੋ, ਉਹਨਾਂ ਆਪਣੇ ਭਰਾਵਾਂ ਲਈ ਚਿੱਟਾ ਜਾਂ ਚਮਕੀਲਾ ਹਰਾ ਰੰਗ ਲੈ ਲਿਓ, ਜੋ ਤੁਹਾਡੇ ਮਨ, ਉਸ ਭਰਾ ਦੀ ਮਨ ਦੀ ਠੰਡਕ ਨੂੰ ਵਧਾਵੇਗਾ ਤੇ ਉਸ ਦਾ ਧੀਰਜ ਮਜ਼ਬੂਤ ਹੋਏਗਾ। ਮਿਥੁਨ ਰਾਸ਼ੀ ਵਾਲੀ ਉਹ ਭੈਣੋ, ਪੀਲਾ ਜਾਂ ਹਲਕਾ ਨੀਲਾ, ਇਹ ਉਹਨਾਂ ਦੀ ਬੁੱਧੀ ਤੇ ਵਿਚਾਰਧਾਰਾ ਨੂੰ ਸਾਫ਼ ਕਰੇਗਾ। ਸੋ ਜਿਨ੍ਹਾਂ ਭੈਣਾਂ ਦੇ ਭਰਾ ਦੀ ਰਾਸ਼ੀ ਕਰਕ ਹੈ, ਚਿੱਟਾ ਜਾਂ ਜਿਹੜਾ ਨਾ ਚਿੱਟੀ ਇੱਕ ਰਿਸ਼ਮਾਂ ਦੀ ਇੱਕ ਰੰਗਤ ਹੈ, ਵਾਈਟ ਐਂਡ ਕਰੀਮ ਮਿਕਸ, ਉਹ ਰੰਗ ਤੁਸੀਂ ਲੈ ਲੈਣਾ। ਇਹ ਕਰਕ ਰਾਸ਼ੀ ਵਾਲੇ ਭਰਾਵਾਂ ਲਈ ਭਾਵੁਕਤਾ ਤੇ ਸੰਵੇਦਨਸ਼ੀਲਤਾ 'ਚ ਸੰਤੁਲਨ ਬਣਾਏਗਾ। ਬੜੇ ਓਵਰ ਸੈਂਸਿਟਿਵ ਹੁੰਦੇ ਆ ਕਰਕ ਰਾਸ਼ੀ ਵਾਲੇ। ਸਿੰਘ ਰਾਸ਼ੀ ਜੇ ਤੁਹਾਡੇ ਭਰਾ ਦੀ ਹੈ ਤਾਂ ਸੋਨੇ ਵਰਗਾ ਸੁਨਹਿਰਾ ਜਾਂ ਕੇਸਰੀ ਰੰਗ ਤੁਸੀਂ ਆਪਣੇ ਭਰਾ ਦੇ ਬੰਨ੍ਹ ਦੇਣਾ, ਇਹ ਭਰਾਵਾਂ ਦੇ ਸ਼ਾਨਦਾਰ ਸੁਭਾਅ ਨੂੰ ਹੋਰ ਨਿਖਾਰੇਗਾ। ਕੰਨਿਆ ਰਾਸ਼ੀ ਵਾਲੇ ਭਰਾਵਾਂ ਨੂੰ ਭੈਣੋ ਤੁਸੀਂ ਬੰਨ੍ਹੋਗੀਆਂ ਹਰਾ ਜਾਂ ਹਲਕਾ ਜਿਹਾ ਮਿੱਟੀ ਰੰਗਾ, ਤਾਂ ਕਿ ਉਸ ਦੀ ਜਿਹੜੀ ਅੰਦਰੂਨੀ ਜੋ ਉਥਲ-ਪੁਥਲ ਹੈ ਉਸ ਨੂੰ ਸ਼ਾਂਤ ਕਰੇ ਤੇ ਉਹਦਾ ਕਨਸੈਂਟਰੇਸ਼ਨ ਬਣੀ ਰਹੇ। ਤੁਲਾ ਰਾਸ਼ੀ ਵਾਲੇ ਭਰਾਵਾਂ ਲਈ ਭੈਣੋ ਤੁਸੀਂ ਖਰੀਦੋਗੀਆਂ ਪਿੰਕ ਕਲਰ ਜਾਂ ਚਾਂਦੀ ਰੰਗਾ ਧਾਗਾ ਜਾਂ ਰੱਖੜੀ, ਜੋ ਉਸ ਦੇ ਵਿਅਕਤੀਤਵ ਨੂੰ ਸੰਤੁਲਨ ਦੇਵੇਗਾ। ਵ੍ਰਿਸ਼ਚਿਕ ਰਾਸ਼ੀ ਵਾਲੇ ਭਰਾਵਾਂ ਲਈ ਤੁਸੀਂ ਖਰੀਦੋਗੀਓ ਗੂੜਾ ਲਾਲ, ਕਾਲਾ ਵੀ ਬੰਨ੍ਹ ਸਕਦੇ ਹੋ, ਅਪਸ਼ਗਨ ਨਹੀਂ ਹੁੰਦਾ। ਕਾਲਾ ਪਤਾ ਨਜ਼ਰ ਨਹੀਂ ਲੱਗਣ ਦਿੰਦਾ, ਕਾਲਾ ਰੰਗ ਤਾਂ ਸਭ ਤੋਂ ਸ਼ੁੱਧ ਆ, ਪਵਿੱਤਰ ਆ, ਅਸੀਂ ਐਵੇਂ ਹੀ ਡਰ ਜਾਈਦਾ। ਕਾਲਾ ਨਜ਼ਰ ਟਪਾਰ ਦਾ ਰੰਗ ਆ। ਸੋ ਵ੍ਰਿਸ਼ਚਿਕ ਰਾਸ਼ੀ ਵਾਲੇ ਭਰਾਵਾਂ ਲਈ ਗੂੜਾ ਲਾਲ ਰੰਗ ਉਹਨਾਂ ਦੀ ਆਤਮਿਕ ਜੋਸ਼ ਨੂੰ ਕੰਟਰੋਲ 'ਚ ਰੱਖੇਗਾ। ਇਹਨਾਂ ਦਾ ਜਿਹੜਾ ਮੰਗਲ ਆ ਨਾ, ਇਸ ਕਰਕੇ ਆਊਟ ਆਫ ਕੰਟਰੋਲ ਰਹਿੰਦੇ ਆ। ਧਨੂ ਰਾਸ਼ੀ ਵਾਲੇ ਭਰਾਵਾਂ ਲਈ ਨਾਰੰਗੀ ਰੰਗ, ਬ੍ਰਹਸਪਤੀ ਦਾ ਰੰਗ, ਉਹਨਾਂ ਦੀ ਆਤਮਿਕ ਉਡਾਨ ਨੂੰ ਹੋਰ ਉੱਚਾ ਕਰੇਗਾ। ਮਕਰ ਰਾਸ਼ੀ ਵਾਲੇ ਭਰਾਵਾਂ ਲਈ ਗੂੜਾ ਭੂਰਾ ਜਾਂ ਮੈਟਾਲਿਕ ਰੰਗ, ਜਿਹੜਾ ਉਹਨਾਂ ਦੀ ਗੰਭੀਰਤਾ ਨੂੰ ਤਰਾਸ਼ੇਗਾ। ਕੁੰਭ ਰਾਸ਼ੀ ਵਾਲੇ ਭਰਾਵਾਂ ਲਈ ਅਸਮਾਨੀ ਹੈ ਨਾ, ਅਸਮਾਨੀ ਜਾਂ ਵਾਇਲਟ ਕਲਰ ਲੈ ਲਓ, ਦੋ ਰੰਗਾਂ ਦੀ ਚੋਇਸ ਆ, ਉਹ ਉਹਨਾਂ ਦੀ ਰੂਹਾਨੀ ਸੋਚ ਨੂੰ ਚਮਕਾਏਗਾ। ਸੋ ਮੀਨ ਰਾਸ਼ੀ ਵਾਲੇ ਭਰਾਵਾਂ ਲਈ ਸਮੁੰਦਰੀ ਹਰਾ ਸ਼ੇਡ ਹੁੰਦੀ ਇੱਕ ਭਾ ਮਾਰਦਾ ਰੰਗ ਜਾਂ ਸਾਫ਼ ਨੀਲਾ, ਜੋ ਤੁਹਾਡੇ ਭਰਾ ਦੀ ਭਾਵਨਾ, ਕਲਪਨਾ ਤੇ ਸ਼ਾਂਤੀ ਨੂੰ ਹੋਰ ਡੂੰਘਾਈ ਦੇਵੇਗਾ। ਸੋ ਰੱਖੜੀ ਅਸਲ 'ਚ ਰੱਖਿਆ ਲਈ ਬੰਨ੍ਹੀ ਜਾਂਦੀ ਹੈ। ਭਰਾ ਦੀ ਰੱਖਿਆ ਵੀ ਹੈ, ਭਰਾ ਨੇ ਭੈਣ ਦੀ ਰੱਖਿਆ ਵੀ ਕਰਨੀ ਹੈ। ਪਰ ਜੇ ਰੰਗ ਅਸੀਂ ਗਲਤ ਚੁਣ ਲਾਂਗੇ ਤਾਂ ਕਈ ਵਾਰੀ ਰੱਖੜੀ ਗਲਤ ਰਵਾਇਤ ਬਣ ਜਾਂਦੀ ਹੈ। ਸੋ ਧਾਗੇ ਦੇ ਨਾਲ ਹੀ ਜੋ ਕਿਸਮਤ ਦਾ ਹੇਰ ਫੇਰ ਹੋ ਜਾਣਾ ਨਾ, ਹਾਂ ਮੈਂ ਮੰਨਦੀ ਹਾਂ ਪਰਮਾਤਮਾ ਦਾ ਲਿਖਿਆ ਕੋਈ ਮੇਟ ਨਹੀਂ ਸਕਦਾ, ਪਰ ਇਹ ਜਿਹੜੀਆਂ ਧਾਗੇ ਦੀਆਂ ਵਾਈਬ੍ਰੇਸ਼ਨਸ ਨੇ, ਇਹ ਤੁਹਾਡੇ ਭਰਾ ਨੂੰ ਪ੍ਰੋਟੈਕਟ ਕਰਨਗੀਆਂ। ਸਹੀ ਮੰਨ ਕੇ ਚੱਲੋ ਕਿ ਰੱਖੜੀ ਇੱਕ ਮਾਮੂਲੀ ਧਾਗਾ ਨਹੀਂ, ਇਹ ਇਨਸਾਨੀ ਸੰਬੰਧ ਆ ਜਿਹੜੇ ਤੁਹਾਡੇ ਮਜ਼ਬੂਤ ਹੋਣਗੇ। ਕਮੈਂਟ ਕਰਕੇ ਲਿਖ ਦਿਓ ਕਿ ਮੇਰੇ ਲਈ ਰੱਖੜੀ ਇੱਕ ਸੰਕਲਪ ਆ ਤੇ ਭਰਾ ਦੀ ਉਮਰ ਲੰਬੀ ਹੋਵੇ। ਸੋ ਭੈਣਾਂ ਦੁਆਵਾਂ ਲਿਖਣਗੀਆਂ ਭਰਾਵਾਂ ਲਈ ਕਮੈਂਟ ਬਾਕਸ 'ਚ। ਸੋ ਵੀਡੀਓ ਸਾਂਝੀ ਕਰ ਦਿਓ ਆਪਣੇ ਭੈਣ ਜਾਂ ਭਰਾ ਨਾਲ। ਸੋ ਰੱਖੜੀ ਦਾ ਰੂਹਾਨੀ ਉਪਾਅ ਇੱਕ ਦੱਸਣ ਲੱਗੀ ਹਾਂ, ਸੁਪਰ ਉਪਾਅ। ਜਦੋਂ ਤੁਸੀਂ ਰੱਖੜੀ ਬੰਨ੍ਹ ਦੇਣੀ ਹੈ, ਓਮ ਰਕਸ਼ਾਏ ਨਮः ਤਿੰਨ ਵਾਰੀ ਇਸ ਦਾ ਜਾਪ ਕਰਨਾ, ਓਮ ਰਕਸ਼ਾਏ ਨਮः। ਫਿਰ ਭਰਾ ਨੂੰ ਕਹਿਣਾ ਕਿ ਮਾਤਾ ਪਿਤਾ ਦੇ ਚਰਨ ਛੂਵੇ ਤੇ ਉਹਨਾਂ ਤੋਂ ਆਪਣੀ ਰੱਖਿਆ ਦੀ ਅਸੀਸ ਲਵੇ। ਇਹ ਵੀਡੀਓ ਆਪਣੇ ਭੈਣਾਂ ਭਰਾਵਾਂ ਨਾਲ ਸਾਂਝੀ ਕਰ ਦਿਓ, ਆਪਣੇ ਫਰੈਂਡਲੀ ਸਰਕਲ 'ਚ ਸਾਂਝੀ ਕਰ ਦਿਓ, ਕਿਉਂਕਿ ਰੱਖੜੀ ਆਉਣ ਵਾਲੀ ਹੈ। ਮੈਂ ਚਾਹੁੰਦੀ ਹਾਂ ਕਿ ਇਹ ਰਸਮ ਪਵਿੱਤਰ ਵੀ ਬਣੀ ਰਹੇ ਤੇ ਸੁਰੱਖਿਅਤਾ ਜੋ ਭੱਦਰਾ ਦੇ ਬੱਦਲ ਮੰਡਰਾ ਰਹੇ ਆ, ਉਸ ਨਜ਼ਰੀਏ ਤੋਂ ਵੀ ਆਪਾਂ ਸੁਰੱਖਿਅਤ ਰਹੀਏ। ਸੋ ਜਦੋਂ ਤੁਸੀਂ ਰੱਖੜੀ ਬੰਨ੍ਹ ਹਟੋਗੀਆਂ, ਕਿਉਂਕਿ ਮੈਂ ਵਾਅਦਾ ਕਰਦੀ ਹਾਂ ਵੀਡੀਓ ਦੇ ਅੰਤ 'ਚ ਤੁਹਾਨੂੰ ਸੁਪਰ ਉਪਾਅ ਦੇਣ ਦਾ, ਤਾਂ ਭੈਣੋ ਤੁਸੀਂ ਕੀ ਕਰਨਾ, ਜਦੋਂ ਰੱਖੜੀ ਬੰਨ੍ਹ ਦੇਣੀ ਤਾਂ ਆਪਣੇ ਭਰਾ ਦੇ ਮੱਥੇ ਤੇ ਗੰਗਾ ਜਲ ਦੀਆਂ ਸੱਤ ਬੂੰਦਾਂ ਛਿੜਕ ਦੇਣੀਆਂ। ਓਮ ਨਮੋ ਭਗਵਤੇ ਵਾਸੁਦੇਵਾਏ 11 ਵਾਰੀ ਜਪ ਕਰ ਦਿਓ। ਮੰਨਿਆ ਜਾਂਦਾ ਹੈ ਕਿ ਜਦੋਂ ਤੁਸੀਂ ਇਹ ਕਿਰਿਆ ਕਰਮ ਨਿਭਾ ਦੋਗੇ ਤਾਂ ਭੈਣ ਭਰਾ ਦੇ ਪਵਿੱਤਰ ਰਿਸ਼ਤੇ ਨੂੰ ਸਾਰੀ ਉਮਰ ਲਈ ਨਿਰਛਲ, ਮਜ਼ਬੂਤ ਤੇ ਨੈਗੇਟਿਵਿਟੀ ਤੋਂ ਸੁਰੱਖਿਅਤ ਰੱਖ ਲਓਗੀਆਂ। ਸੋ ਯਾਦ ਰੱਖਣਾ, ਰੱਖੜੀ ਸਿਰਫ ਧਾਗਾ ਨਹੀਂ, ਇਹ ਪਿਆਰ ਦਾ, ਆਸ਼ੀਰਵਾਦ ਦਾ, ਰਿਸ਼ਤਿਆਂ ਦੀ ਇੱਕ ਢਾਲ ਹੈ, ਪ੍ਰੋਟੈਕਸ਼ਨ। ਮੈਂ ਚਾਹੁੰਦੀ ਹਾਂ ਅਨੇਕਾਂ ਅਨੇਕ ਸਾਲ ਤੁਹਾਡਾ ਨਾ ਜਿਹੜਾ ਪਿਆਰ ਦਾ, ਨਿਰਛਲ ਪਿਆਰ ਦਾ ਪਵਿੱਤਰ ਰਿਸ਼ਤਾ ਬਣਿਆ ਰਹੇ। ਜੇ ਤੁਹਾਨੂੰ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ। ਕਮੈਂਟ 'ਚ ਆਪੋ ਆਪਣੇ ਧਰਮ ਅਨੁਸਾਰ ਪਰਮਾਤਮਾ ਨੂੰ ਕਿਸੇ ਵੀ ਨਾਮ ਨਾਲ ਯਾਦ ਕਰ ਲਓ, ਤੁਹਾਡੀ ਔਰਾ ਪੋਜ਼ਿਟਿਵ ਹੋ ਜਾਏਗੀ। ਢੇਰ ਸਾਰੀਆਂ ਦੁਆਵਾਂ, ਅਨੇਕਾਂ ਹੋਰ ਸਾਲ, ਸੱਚੀ ਮੈਂ ਦੁਬਾਰਾ ਦੁਆ ਦੇ ਰਹੀ ਹਾਂ, ਪਤਾ ਨਹੀਂ ਕਿੰਨੀ ਵਾਰੀ, ਕਿ ਤੁਸੀਂ ਰੱਖੜੀ ਗੁੱਟ ਤੇ ਭਰਾ ਦੇ ਸਜਾਉਂਦੇ ਰਹੋ। ਭਰਾਵਾਂ ਨੂੰ ਵੀ ਕਹਿਣਾ ਡਰਾਈਵਿੰਗ ਕਰਨ ਵੇਲੇ ਧਿਆਨ ਨਾਲ ਜਾਇਆ ਕਰਨ, ਘਰੋਂ ਮਾਤਾ ਪਿਤਾ ਦਾ ਆਸ਼ੀਰਵਾਦ ਲੈ ਕੇ ਤੁਰਿਆ ਕਰਨ ਤੇ ਆਪਣੇ ਧਰਮ ਅਨੁਸਾਰ ਆਪਣੇ ਪਰਮਾਤਮਾ ਨੂੰ ਹਰ ਵੇਲੇ, ਪਰਮਾਤਮਾ ਇੱਕ ਹੈ, ਉਸ ਨੂੰ ਸਭ ਧਿਆ ਕੇ ਤੁਰਿਆ ਕਰੋ। ਵਾਪਸ ਸੁਰੱਖਿਅਤ ਜਦੋਂ ਘਰ ਆ ਗਏ ਤਾਂ ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੋ। ਸ਼ੁਕਰਾਨਾ ਸਵੇਰੇ, ਸ਼ੁਕਰਾਨਾ ਦੁਪਹਿਰੇ, ਸ਼ੁਕਰਾਨਾ ਸ਼ਾਮ, ਸਵਾਸ ਸਵਾਸ। ਸੋ ਇਹ ਮਿਲਾਂਗੀ ਮੈਂ ਕਿਸੇ ਹੋਰ ਨਵੀਂ ਵੀਡੀਓ ਨਾਲ, ਇੱਕ ਹੋਰ ਨਵਾਂ ਵਿਸ਼ਾ ਲੈ ਕੇ। Till then, bye bye. ਆਪਣਾ ਖਿਆਲ ਰੱਖਣਾ। ਹੈਪੀ ਰੱਖੜੀ। ਤੇ ਭੱਦਰਾ ਦੇ ਉਸ ਕਾਲੇ ਬੱਦਲ ਤੋਂ ਆਪਣੇ ਭਰਾ ਨੂੰ ਬਚਾ ਕੇ ਰੱਖਣ ਲਈ ਮੇਰੀ ਵੀਡੀਓ ਧਿਆਨ ਨਾਲ ਦੇਖ ਲਿਓ, ਸਮਾਂ ਨੋਟ ਕਰ ਲਿਓ। ਉਸ ਸਮੇਂ ਤੋਂ ਪਹਿਲਾਂ ਤੁਸੀਂ ਬਿਲਕੁਲ ਵੀ ਰੱਖੜੀ ਨਹੀਂ ਬੰਨ੍ਹੋਗੇ। ਕਿੰਨਾ ਮੈਂ ਸਮਾਂ ਦੱਸਿਆ ਤੁਹਾਨੂੰ? ਸਵੇਰੇ 5:47 ਤੋਂ ਦੁਪਹਿਰ 1:24 ਤੱਕ, 7 ਘੰਟੇ 37 ਮਿੰਟ। ਇਸ ਦੌਰਾਨ ਰੱਖੜੀ ਬੰਨ੍ਹਣੀ ਹੈ। 5:47 ਤੋਂ ਪਹਿਲਾਂ, ਤੜਕੇ ਤੋਂ ਪਹਿਲਾਂ ਰੱਖੜੀ ਨਹੀਂ ਬੰਨ੍ਹਣੀ। ਰਹਿ ਲਓ ਸੁੱਚੇ ਮੂੰਹ, ਕੋਈ ਨਹੀਂ। ਭਰਾਵਾਂ ਲਈ ਢੇਰ ਸਾਰੀਆਂ ਦੁਆਵਾਂ, ਭੈਣਾਂ ਵੀ ਖੁਸ਼ ਰਹਿਣ, ਆਨੰਦ ਮਾਣਨ ਆਪਣੇ ਪਰਿਵਾਰਾਂ ਵਿੱਚ। Best wishes.